92 ਐਮਐਲਏਆਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਉਪ ਚੋਣਾਂ ਦੇ ਵਿੱਚ ਹੋਰ ਐਮਐਲਏ ਜਿੱਤ ਗਏ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ। ਕਾਂਗਰਸ ਉਹ ਪਾਰਟੀ ਹੈ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਰਾਜ ਕਰਦੀ ਰਹੀ ਹੈ ਤੇ ਪੰਜਾਬ ਦੇ ਵੱਡੇ ਪੋਲੀਟੀਕਲ ਫੇਸ ਨੇ ਕਾਂਗਰਸ ਪਾਰਟੀ ਦੇ ਵਿੱਚ। ਪਰ ਫਿਰ ਵੀ ਇੱਕ 70 ਸਾਲ ਦਾ ਬਜ਼ੁਰਗ ਮਰ ਰਿਹਾ। 70 ਸਾਲ ਦਾ ਬਜ਼ੁਰਗ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਿਆ। ਅੱਜ 23 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ, ਪਰ ਪੰਜਾਬ ਦੇ ਪੋਲੀਟੀਕਲ ਲੀਡਰ ਹੋਣ ਦੇ ਬਾਵਜੂਦ, ਪੰਜਾਬ ਦੇ ਵਿੱਚ ਸਿਆਸੀ ਧਿਰਾਂ ਹੋਣ ਦੇ ਬਾਵਜੂਦ, ਪੰਜਾਬ ਦੇ ਵਿੱਚ ਵੱਡੀਆਂ ਕਿਸਾਨ ਜਥੇਬੰਦੀਆਂ ਹੋਣ ਦੇ ਬਾਵਜੂਦ ਇੱਕ 70 ਸਾਲ ਦਾ ਬਜ਼ੁਰਗ ਤਿਲ ਤਿਲ ਮਰ ਰਿਹਾ। ਅੱਜ ਡੱਲੇਵਾਲ ਸਾਹਿਬ ਨੂੰ ਉਲਟੀ ਆਉਂਦੀ ਹੈ, ਉਸ ਤੋਂ ਬਾਅਦ 10 ਮਿੰਟ ਦੇ ਲਈ ਉਹ ਬੇਹੋਸ਼ ਹੋ ਜਾਂਦੇ ਨੇ, ਡਾਕਟਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਖਨੌਰੀ ਮੋਰਚੇ ਦੇ ਉੱਪਰ ਵਾਹਿਗੁਰੂ ਦਾ ਜਾਪ ਸ਼ੁਰੂ ਹੋ ਜਾਂਦਾ। ਇਹ ਸਿਚੁਏਸ਼ਨ ਹੈ। ਠੀਕ ਹੈ, ਹੁਣ ਸੰਭਾਲਾ ਡੱਲੇਵਾਲ ਸਾਹਿਬ ਨੂੰ ਆ ਗਿਆ, ਉਹ ਹੁਣ ਸੰਭਾਲੇ ਦੇ ਵਿੱਚ ਨੇ। ਪਰ ਤੁਸੀਂ ਸੋਚੋ ਯਾਰ, ਐਡੀ ਵੀ ਕੀ ਗੱਲ ਹੈ ਕਿ ਐਡਾ ਵੱਡਾ ਪੰਜਾਬ ਹੈ, ਐਡੇ ਵੱਡੇ ਪੰਜਾਬ ਦੇ ਲੀਡਰ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਸਾਹਮਣੇ ਜੇਕਰ ਕੋਈ ਬਜ਼ੁਰਗ ਮਰ ਰਿਹਾ ਕਿ ਉਸ ਨੂੰ ਬਚਾਇਆ ਨਹੀਂ ਜਾ ਸਕਦਾ। ਠੀਕ ਹੈ, ਕੇਂਦਰ ਸਰਕਾਰ ਦੇ ਨਾਲ ਤਾਂ ਇੱਕ ਡੈੱਡਲੌਕ ਹੈ, ਕੇਂਦਰ ਸਰਕਾਰ ਤਾਂ ਗੱਲ ਕਰਨਾ ਨਹੀਂ ਚਾਹੁੰਦੀ। ਸੁਪਰੀਮ ਕੋਰਟ ਲਗਾਤਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਨਾਲ ਗੱਲਬਾਤ ਹੋ ਸਕਦੀ ਹੈ, ਪਰ ਜਿਨ੍ਹਾਂ ਦੇ ਨਾਲ ਗੱਲਬਾਤ ਹੋਣੀ ਹੈ ਉਹਨਾਂ ਵੱਲੋਂ ਕੋਈ ਸੁਨੇਹਾ ਨਹੀਂ। ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ, ਬੇਸ਼ੱਕ ਉਹ ਰਵਨੀਤ ਬਿੱਟੂ ਨੇ, ਰਾਜ ਰੇਲਵੇ ਮੰਤਰੀ ਨੇ, ਬੇਸ਼ੱਕ ਹਰਜੀਤ ਗਰੇਵਾਲ ਨੇ, ਭਾਜਪਾ ਨੇਤਾ ਨੇ, ਉਹ ਕਹਿ ਰਹੇ ਨੇ ਕਿ ਗੱਲਬਾਤ ਦੇ ਲਈ ਦੱਸੋ ਕਿਸਾਨਾਂ ਨੂੰ ਕਿ ਅਸੀਂ ਕਿੱਥੇ ਆਈਏ। ਜੇਕਰ ਕਿਸਾਨ ਤੁਹਾਨੂੰ ਨਹੀਂ ਦੱਸ ਰਹੇ ਹੈਗੇ ਕਿੱਥੇ ਆਈਏ, ਤਾਂ ਤੁਸੀਂ ਹੀ ਕਿਸਾਨਾਂ ਨੂੰ ਦੱਸ ਦਿਓ ਕਿ ਕਿਸਾਨ ਕਿੱਥੇ ਆ ਕੇ ਤੁਹਾਡੇ ਨਾਲ ਗੱਲਬਾਤ ਕਰਨ। ਸਿਚੁਏਸ਼ਨ ਬੜੀ ਕ੍ਰਿਟੀਕਲ ਹੈ। 10 ਮਿੰਟ ਦੇ ਲਈ ਡੱਲੇਵਾਲ ਸਾਹਿਬ ਬੇਹੋਸ਼ ਹੋ ਗਏ ਸੀ ਤੇ ਹੱਥਾਂ ਪੈਰਾਂ ਦੀ ਪੈ ਗਈ ਪ੍ਰਸ਼ਾਸਨ ਨੂੰ ਵੀ, ਮੈਡੀਕਲ ਟੀਮ ਨੂੰ ਵੀ ਤੇ ਜਿਹੜੇ ਲੋਕ ਮੋਰਚੇ ਤੇ ਬੈਠੇ ਸੀ ਉਹਨਾਂ ਨੂੰ ਵੀ। ਆਖਰ ਐਡੀ ਕੀ ਮਤਲਬ ਮੰਗ ਕਰ ਲਈ ਡੱਲੇਵਾਲ ਸਾਹਿਬ ਨੇ ਕਿ ਤੁਸੀਂ ਹੈਰਾਨ ਹੋਗੇ ਕਿ ਪਤਾ ਨਹੀਂ ਕੀ ਮੰਗ ਲਿਆ ਡੱਲੇਵਾਲ ਸਾਹਿਬ ਨੇ। ਡੱਲੇਵਾਲ ਸਾਹਿਬ ਨੇ ਮੰਗ ਕੀਤੀ ਹੈ ਕਿ ਜਿਹੜੀਆਂ ਫਸਲਾਂ ਨੇ, ਜਿਹੜੀਆਂ 22 ਫਸਲਾਂ ਨੇ, 22 ਫਸਲਾਂ ਦੇ ਉੱਪਰ ਐਮਐਸਪੀ ਮਿਲਦੀ ਹੈ, 23ਵਾਂ ਫਸਲ ਹੈਗੀ ਹੈ ਗੰਨਾ, ਐਫਆਰਪੀ ਮਿਲਦੀ ਹੈ ਜਿਹਦੇ ਤੇ, ਕਿ ਤੁਸੀਂ 23 ਦੀ 23 ਫਸਲਾਂ ਨੂੰ ਐਮਐਸਪੀ ਤਾਂ ਕਹਿੰਦੇ ਹੋ ਕਿ ਸਰਕਾਰ ਦਿੰਦੀ ਹੈ ਐਮਐਸਪੀ ਤਾਂ, ਕਿ ਇਹਨਾਂ ਨੂੰ ਤੁਸੀਂ ਲੀਗਲਾਈਜ਼ ਕਰ ਦਿਓ, MSP ਨੂੰ ਤੁਸੀਂ ਸਾਨੂੰ ਕਾਨੂੰਨੀ ਮਾਨਤਾ ਦੇ ਦਿਓ ਕਿ ਕਿਸਾਨ ਦੀ ਜਿਹੜੀ ਫਸਲ ਹੈ ਉਹ ਇਸ ਭਾਅ ਜਾਊਗੀ ਉਹ ਜਾਊਗੀ, ਕੋਈ ਘਾਟੇ 'ਚ ਨਹੀਂ ਖਰੀਦੂਗਾ। ਜੇਕਰ ਘਾਟੇ 'ਚ ਖਰੀਦੂਗਾ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਊਗੀ। ਇਹ ਮੰਗ ਹੈ ਜਗਜੀਤ ਸਿੰਘ ਡੱਲੇਵਾਲ ਦੀ। ਮੰਗ ਹੈ ਕਿ ਸਵਾਮੀਨਾਥਨ ਕਮਿਸ਼ਨ ਜਿਹੜਾ ਬਣਿਆ ਸੀ, ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਜਿਹੜੀਆਂ ਫਾਈਂਡਿੰਗਸ ਹੈਗੀਆਂ ਨੇ ਸਵਾਮੀਨਾਥਨ ਕਮਿਸ਼ਨ ਦੀਆਂ, ਉਹਨਾਂ ਫਾਈਂਡਿੰਗਸ ਨੂੰ ਹੂਬਹੂ ਲਾਗੂ ਕੀਤਾ ਜਾਵੇ। C2+50 ਦੇ ਅਨੁਸਾਰ ਕਿਸਾਨਾਂ ਨੂੰ ਜਿਹੜੇ ਕਿਸਾਨਾਂ ਦੀ ਫਸਲ ਦਾ ਭਾਅ ਹੈ ਉਹ ਭਾਅ ਮਿੱਥਿਆ ਜਾਵੇ ਤੇ ਦਿੱਤਾ ਜਾਵੇ। ਹੋਰ ਕੀ ਮੰਗ ਲਿਆ ਡੱਲੇਵਾਲ ਸਾਹਿਬ ਨੇ? ਡੱਲੇਵਾਲ ਸਾਹਿਬ ਨੇ ਮੰਗ ਲਿਆ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਕਿਸਾਨ ਕਰਜ਼ੇ ਕਰਕੇ ਖੁਦਕੁਸ਼ੀ ਕਰ ਰਿਹਾ। ਸਾਡੇ ਤਾਂ ਪੰਜਾਬ ਦੀ PAU ਦੀ ਰਿਪੋਰਟ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ, ਕਿ ਹਰ ਰੋਜ਼ ਪੰਜਾਬ ਦੇ ਵਿੱਚ 3 ਤੋਂ ਲੈ ਕੇ 5 ਕਿਸਾਨ ਨੇ ਜਿਹੜੇ ਉਹ ਕਿਸਾਨ ਸੁਸਾਈਡ ਕਰਦੇ ਨੇ, ਖੁਦਕੁਸ਼ੀ ਕਰਦੇ ਨੇ। ਕਰਜ਼ਾ ਮਾਫ ਕਰਤਾ ਜਾਵੇ ਤਾਂ ਜੋ ਕਿਸਾਨ ਸੁਸਾਈਡ ਨਾ ਕਰੇ, ਕਿਸਾਨ ਖੁਦਕੁਸ਼ੀ ਨਾ ਕਰੇ। ਆਹ ਚੀਜ਼ ਮੰਗ ਲਈ ਡੱਲੇਵਾਲ ਸਾਹਿਬ ਨੇ। ਹੁਣ ਤਾਂ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ, YouTube ਚੈਨਲਾਂ ਦੇ ਉੱਪਰ ਕਿਸਾਨਾਂ ਦੇ ਲਈ ਸਥਾਨ ਰਾਖਵੇਂ ਹੋ ਗਏ ਕਿ ਸ਼ਾਮ ਤੱਕ ਜੇਕਰ ਕੋਈ ਅਖਬਾਰ ਦਾ ਪੰਨਾ ਨਹੀਂ ਭਰਿਆ ਤਾਂ ਡੈਸਕ ਤੇ ਗੱਲ ਚੱਲਦੀ ਹੈ ਕਿ ਤੁਸੀਂ ਖਬਰ ਰੋਕ ਲਓ, ਕਿਸੇ ਨਾ ਕਿਸੇ ਕਿਸਾਨ ਦੀ ਖੁਦਕੁਸ਼ੀ ਦੀ ਖਬਰ ਆ ਜੂਗੀ, ਇਸ ਖਾਲੀ ਥਾਂ ਦੇ ਉੱਪਰ ਆਪਾਂ ਉਹ ਖਬਰ ਛਾਪ ਦਾਂਗੇ। ਇਹ ਮੰਗ ਲਿਆ ਡੱਲੇਵਾਲ ਸਾਹਿਬ ਨੇ ਕਿ ਅਖਬਾਰਾਂ ਦੇ ਵਿੱਚ ਕਿਸਾਨਾਂ ਦੀਆਂ ਲਟਕਦੀਆਂ ਹੋਈਆਂ ਲਾਸ਼ਾਂ, ਸਪਰੇਹਾਂ ਪੀ ਪੀ ਕੇ ਮਰ ਰਹੇ ਕਿਸਾਨ ਨਾ ਆਉਣ। ਡੱਲੇਵਾਲ ਸਾਹਿਬ ਨੇ ਮੰਗ ਲਿਆ ਕਿ ਜਿਹੜੀ ਮਨਰੇਗਾ ਦੇ ਤਹਿਤ ਦਿਹਾੜੀ ਮਿਲਦੀ ਹੈ ਮਜ਼ਦੂਰਾਂ ਨੂੰ, ਇਹ ਜਿਹੜੀ ਦਿਹਾੜੀ ਹੈ ਪਹਿਲਾਂ ਤਾਂ ਕੰਮ 100 ਦਿਨ ਤੋਂ ਵਧਾ ਕੇ ਜਿਹੜਾ ਰੁਜ਼ਗਾਰ ਹੈ ਉਹ 200 ਦਿਨ ਦਾ ਕੀਤਾ ਜਾਵੇ ਤੇ ਜਿਹੜੀ ਦਿਹਾੜੀ ਹੈ ਉਹ ਘੱਟੋ ਘੱਟ 700 ਰੁਪਏ ਤਾਂ ਮਜ਼ਦੂਰ ਦੀ ਦਿਹਾੜੀ ਹੋਵੇ। ਸ਼ੁਭਕਰਨ ਸਿੰਘ ਉਹਨਾਂ ਦੀ ਵੀ ਗੱਲ ਹੈ ਨਾਲ, ਪਰ ਇਸ ਤੋਂ ਪਹਿਲਾਂ ਲਖੀਮਪੁਰ ਘਟਨਾ, ਲਖੀਮਪੁਰ ਦੇ ਵਿੱਚ ਜਿਹੜੇ ਕਿਸਾਨ ਟਰੱਕ ਗੱਡੀਆਂ ਦੇ ਹੇਠਾਂ ਦਰੜ ਕੇ ਮਾਰਤੇ ਸੀ ਕਿ ਮਿਸ਼ਰਾ ਪਰਿਵਾਰ ਹੈ ਜਿਹੜਾ ਰਾਜ ਗ੍ਰਹਿ ਮੰਤਰੀ ਸੀ ਉਸ ਵੇਲੇ, ਅੱਜ ਵੀ ਉਹ ਸਰਕਾਰ ਦੇ ਵਿੱਚ ਨੇ, ਸੱਤਾ ਦੇ ਵਿੱਚ, ਉਹਨਾਂ ਨੂੰ ਸਰਕਾਰ ਤੋਂ ਬਰਖਾਸਤ ਕਰੋ, ਅਸਤੀਫਾ ਲਿਓ ਉਹਨਾਂ ਦਾ, ਤਾਂ ਉਹਨਾਂ ਦੇ ਉੱਪਰ BJP ਸਰਕਾਰ ਬਣਦੀ ਕਾਨੂੰਨੀ ਕਾਰਵਾਈ ਕਰੇ, ਇਹ ਮੰਗ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਮੰਗਾਂ ਨੇ, ਪਰ ਇਹ ਪ੍ਰਮੁੱਖ ਮੰਗਾਂ ਨੇ ਕਿਸਾਨਾਂ ਦੀਆਂ। ਇਹ ਮੰਗਾਂ ਨੇ ਜਿਹੜਿਆਂ ਦੇ ਉੱਪਰ ਕਿਸਾਨ ਲੜ ਰਹੇ ਨੇ। ਪਰ ਕਿਸਾਨ ਮੈਂ ਕਹਿੰਦਾ ਕਿ ਲੜ ਨਹੀਂ ਰਹੇ, ਕਿਸਾਨ ਤਾਂ ਮਰ ਰਹੇ ਨੇ, ਕਿਉਂਕਿ ਸਿੱਧੂਪੁਰ ਜਥੇਬੰਦੀ ਜਾਂ ਕਹਿ ਲਓ ਕਿ ਜਿਹੜਾ KKM ਬਣਿਆ ਹੋਇਆ, ਕਿਸਾਨਾਂ ਦਾ ਫੋਰਮ ਬਣਿਆ ਹੋਇਆ KKM ਜਾਂ SKM ਬਣਿਆ ਹੋਇਆ ਨਾਨ ਪੋਲੀਟੀਕਲ, KKM ਬੈਠਿਆ ਇੱਥੇ ਜਿਹਦੇ 'ਚ 10 ਜਥੇਬੰਦੀਆਂ ਨੇ ਸ਼ੰਭੂ ਤੇ 14 ਜਥੇਬੰਦੀਆਂ ਨੇ SKM non political ਦੇ ਵਿੱਚ, ਕਿਰਤੀ ਕਿਸਾਨ ਮੋਰਚਾ KKM, SKM ਸੰਯੁਕਤ ਕਿਸਾਨ ਮੋਰਚਾ, ਤੇ ਉਹ ਸਾਰੇ ਲੜ ਰਹੇ ਨੇ ਇਸ ਮਾਮਲੇ ਦੇ ਉੱਪਰ।
ਕਹਿੰਦੇ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਜਿਹੜਾ ਲੜੀਵਾਰ ਸਿਲਸਿਲਾ ਭੁੱਖ ਹੜਤਾਲ ਦਾ, ਇਹ ਸਿਲਸਿਲਾ ਰੁਕੂਗਾ ਨਹੀਂ, ਇਹ ਸਿਲਸਿਲਾ ਰੁਕੂਗਾ ਨਹੀਂ, ਇਹ ਸਿਲਸਿਲਾ ਤੁਰਦਾ ਰਹੂਗਾ ਉਦੋਂ ਤੱਕ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਅਗਲੇ ਜਿਹੜੇ ਸਾਡੇ ਕਿਸਾਨ ਨੇ ਉਹ ਮਰਨ ਵਰਤ ਤੇ ਬੈਠਣ ਦੇ ਲਈ ਤਿਆਰ ਨੇ। ਕਰੰਟ ਸਿਚੁਏਸ਼ਨ ਇਹ ਹੈ ਡੱਲੇਵਾਲ ਸਾਹਿਬ ਦੀ ਕਿ ਸੰਭਾਲਾ ਆ ਗਿਆ। ਪਹਿਲਾਂ 10 ਮਿੰਟ ਦੇ ਲਈ ਉਹ ਬੇਹੋਸ਼ ਹੋ ਗਏ ਸੀ, ਉਲਟੀ ਆਉਣ ਤੋਂ ਬਾਅਦ 10 ਮਿੰਟ ਦੇ ਬੇਹੋਸ਼ੀ ਦਾ ਇੱਕ ਆਲਮ ਸੀ ਜਿਹੜਾ ਉਹ ਉਹਦੇ ਚੋਂ ਗੁਜ਼ਰੇ ਉਹ, ਤੇ ਵਾਹਿਗੁਰੂ ਦਾ ਜਾਪ ਸੀ ਜਿਹੜਾ ਉਹ ਸ਼ੁਰੂ ਹੋ ਗਿਆ ਸੀ ਉੱਥੇ। ਪਰਮਾਤਮਾ, ਅਸੀਂ ਤਾਂ ਆਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਪਰਮਾਤਮਾ ਡੱਲੇਵਾਲ ਸਾਹਿਬ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਡੱਲੇਵਾਲ ਸਾਹਿਬ ਨਿੱਤ ਨਿੱਤ ਨਹੀਂ ਜੰਮਦੇ ਹੈਗੇ, ਦਹਾਕਿਆਂ ਬਾਅਦ ਪੈਦਾ ਹੁੰਦੇ ਨੇ। ਧੰਨਵਾਦ।